So you are the frontline warriors now. ਮੈਂ ਤਾਂ ਲੋਜਿਸਟਿਕਸ ਦੇਖਾਂਗਾ, ਤੁਹਾਨੂੰ ਐਂਬੂਲੈਂਸ ਚਾਹੀਦੀ ਹੈ, ਤੁਹਾਨੂੰ ਚਾਹ ਪਾਣੀ, ਤੁਹਾਡੇ ਰਸਤੇ 'ਚ ਨਾਸ਼ਤਾ ਪਾਣੀ ਸਾਰਾ। ਇਹ ਆਸ਼ਾ ਵਰਕਰ ਕਿੱਟ ਹੈ ਜੀ, ਇਹ ਹਰ ਪਿੰਡ ਵਿੱਚ, ਹਰ ਮਹੱਲੇ ਦੇ ਵਿੱਚ ਅਵੇਲੇਬਲ ਕਰਾ ਦਾਂਗੇ। ਅਜਨਾਲੇ ਦੇ ਵਿੱਚੋਂ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ ਤੇ ਮੈਂ 20 ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਗਵਰਨਮੈਂਟ ਮੈਡੀਕਲ ਕਾਲਜ ਤੋਂ ਕੰਟਰੀਬਿਊਟ ਕੀਤੀਆਂ। 500 ਜਿਹੜੀ ਕੈਮਿਸਟ ਐਸੋਸੀਏਸ਼ਨ ਨੇ ਸਾਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ, ਫੂਡ ਪੈਕਟਸ ਵੀ ਦਿੱਤੇ ਆ ਲੋਕਾਂ ਵਾਸਤੇ। ਪੰਜਾਬ ਦੇ ਵਿੱਚ ਕੁੱਲ ਜਿਹੜਾ ਹੈਗਾ ਇਹ ਵਾਲੀ NGO ਦੀਆਂ ਜਿਹੜੀਆਂ IMA ਦੀਆਂ, ਕੈਮਿਸਟ ਐਸੋਸੀਏਸ਼ਨ ਔਰ ਬਾਕੀ ਸਾਰੇ ਜਿੰਨੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮ, ਇਹਨਾਂ ਦੀਆਂ ਮਿਲਾ ਕੇ 250 ਐਂਬੂਲੈਂਸ ਦਿੱਤੀਆਂ। ਤੋਂ ਸਾਡੇ ਕੋਲ 170 ਪਹਿਲਾਂ ਸਰਕਾਰੀ ਸੀਗੀਆਂ। ਇਹ ਸਾਡੀ ਜਿਹੜੀ ਫਲੀਟ ਹੈ ਡਬਲ ਤੋਂ ਜ਼ਿਆਦਾ ਹੋ ਗਈ ਹੈ। ਇਹਦੇ ਨਾਲ ਅਸੀਂ ਹਰ ਜਿਹੜਾ ਫਲੱਡ ਅਫੈਕਟਡ ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਪਹੁੰਚ ਸਕਾਂਗੇ। ਸਾਡੀਆਂ ਟੀਮਾਂ ਜਾਣਗੀਆਂ ਉੱਥੇ, ਮੈਡੀਕਲ ਟੀਮਾਂ ਜਾਣਗੀਆਂ ਔਰ ਅਸੀਂ ਕੀਮਤੀ ਜਾਨਾਂ ਬਚਾ ਰਹੇ ਹਾਂ ਔਰ ਹੋਰ ਜ਼ਿਆਦਾ ਬਚਾ ਸਕਾਂਗੇ।
ਅੱਜ ਸਾਡਾ ਸਮੂਹ ਕਾਲਜ ਫਲੱਡ ਰੈਸਕਿਊ ਕੈਂਪ ਲਈ ਸਿਵਲ ਹਸਪੀਟਲ ਤੋਂ ਇੱਥੇ ਆਇਆ ਹੈ, ਅਜਨਾਲਾ ਬਲਾਕ 'ਚ ਆਇਆ ਹੈ। ਅਸੀਂ ਆਪਣਾ ਪੂਰਾ 100% ਦੇ ਰਹੇ ਹਾਂ ਕਿ ਆਪਾਂ ਸਾਰੇ ਫਲੱਡ ਵਿਕਟਿਮ ਦੀ ਹੈਲਪ ਕਰ ਸਕੀਏ।
23 ਐਂਬੂਲੈਂਸ ਹੋਰ ਲੈ ਕੇ ਆਏ ਆ, ਉਹ 23 ਜਗ੍ਹਾ ਤੇ ਇਸੇ ਤਰ੍ਹਾਂ ਦਵਾਈਆਂ ਵੰਡ ਰਹੇ ਆ। ਇਸ ਤਰ੍ਹਾਂ ਦੇ ਸਾਡੇ 23 ਕੈਂਪ ਚੱਲ ਰਹੇ ਆ ਜੀ ਅੱਜ ਅਜਨਾਲੇ ਦੇ ਵਿੱਚ।
ਅਸੀਂ ਆਪਣੀ ਟੋਟਲ ਟੀਮ ਆਸ਼ਾ ਵਰਕਰ ਦੀ ਲੈ ਕੇ ਅਜਨਾਲਾ ਵਿਖੇ ਪਹੁੰਚੇ ਆ, ਜਿੱਥੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਪਹੁੰਚੇ ਆ। ਉਹਨਾਂ ਨੇ ਸਾਡੇ ਬਹੁਤ ਜਿਹੜਾ ਵਾ ਫਲੱਡ ਵਿੱਚ ਪੀੜਤ ਲੋਕਾਂ ਵਾਸਤੇ ਸਾਥ ਦੇ ਰਹੇ ਆ। ਅਸੀਂ ਹਰ ਦੁੱਖ ਦੀ ਸੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਆਹ ਤੁਸੀਂ ਦੇਖ ਰਹੇ ਹੋ ਕਿ 10-12 ਦਿਨ ਦੇ ਬਾਅਦ ਵੀ ਇੰਨਾ ਪਾਣੀ ਅਜੇ ਪਿੰਡ 'ਚ ਖੜਾ ਹੋਇਆ ਸਾਰੇ ਪਾਸੇ। ਸੋ ਇੱਥੇ ਸਾਡੀਆਂ ਅੱਜ ਮੈਡੀਕਲ ਦੀਆਂ ਟੀਮਾਂ ਲੈ ਕੇ ਅਸੀਂ ਪਹੁੰਚੇ ਹਾਂ ਜੀ। ਹਰ ਰੋਜ਼ ਆਉਣਗੀਆਂ ਸਾਡੀ ਐਂਬੂਲੈਂਸ। ਇਸ ਤੋਂ ਸਿਵਾਏ ਅਸੀਂ ਜਿਹੜੇ ਖਾਣੇ ਦੇ ਪੈਕੇਟ ਹੈ ਜਾਂ ਸੁੱਕਾ ਰਾਸ਼ਨ ਹੈ, ਉਹ ਵੀ ਸਾਰਿਆਂ ਤੱਕ ਪਹੁੰਚਾ ਰਹੇ ਹਾਂ। ਸੋ ਇਹ ਸਾਰਿਆਂ ਨੂੰ ਬੇਨਤੀ ਹੈ ਜੀ, ਔਖੀ ਘੜੀ ਹੈ। ਸਾਡੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਜਣੇ ਅਸੀਂ ਜਿਹੜੇ ਸਾਡੇ ਸਿਹਤ ਦੇ ਕਰਮਚਾਰੀ, ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਤੱਕ, ਸਾਡੇ ਜਿੰਨੇ ਸਾਡੇ ਸਾਰੇ ਸੀਨੀਅਰ ਡਾਕਟਰ ਆ ਮੇਰੇ ਨਾਲ ਆਏ ਆ, ਆਪਾਂ ਤੁਹਾਨੂੰ ਇਸ ਮੁਸੀਬਤ ਚੋਂ ਬਾਹਰ ਕੱਢਾਂਗੇ। ਵਾਹਿਗੁਰੂ ਕਿਰਪਾ ਕਰੇਗਾ ਔਰ ਫਿਰ ਤੋਂ ਦੁਬਾਰਾ ਤੁਹਾਨੂੰ ਜ਼ਿੰਦਗੀ ਸ਼ੁਰੂ ਕਰਨ ਵਾਸਤੇ ਪੂਰੀ ਮਦਦ ਦੇਵਾਂਗੇ।